ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮਾਨਸਾ। ਬਾਈ ਕੋਲ ਗਿੱਲਾ ਦਾਣਾ ਹੁੰਦਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮੇਰਾ ਨਾਮ ਰਸੀਦ ਮੁਹੰਮਦ ਹੈ ਜੀ।
ਪਿੰਡ?
ਪਿੰਡ ਲੋਹਟਬੱਦੀ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਠੀਕ ਆ। ਹਾਂਜੀ ਬਾਈ, ਗਿੱਲੇ ਦਾਣੇ ਬਾਰੇ ਦੱਸੋ ਜੀ, ਇਹ ਕਾਹਦਾ ਹੁੰਦਾ? ਇਹ ਮੱਕੀ ਦਾ ਹੁੰਦਾ ਗਿੱਲਾ ਦਾਣਾ?
ਮੱਕੀ ਦਾ ਹੁੰਦਾ ਜੀ ਇਹ।
ਠੀਕ ਆ। ਇਹ ਲੈਬੋਰਟਰੀ ਤੋਂ ਪਾਸ ਵੀ ਆਪਣਾ?
ਹਾਂਜੀ ਹਾਂਜੀ, ਲੈਬ ਦੇ ਵਿੱਚ ਪ੍ਰੋਟੀਨ ਵਗੈਰਾ ਚੈੱਕ ਕਰਾਉਂਦੇ ਹੈਗੇ ਕਈ।
ਠੀਕ ਆ। ਤੇ ਕਿੰਨੇ ਕੁ ਦਿਨਾਂ ਚ ਵੀਰੇ ਟਰੱਕ ਤੁਸੀਂ ਵੇਚਦੇ ਨੇ ਆਪਣਾ?
ਇਹ ਸ਼ਾਮ ਨੂੰ ਵੇਚਦੇ ਨੇ ਜੀ, ਇਹਦੇ ਵਿੱਚ ਹੁੰਦਾ 90 ਤੋਂ 95 ਕੁਇੰਟਲ ਮਾਲ ਹੁੰਦਾ।
ਠੀਕ ਆ। ਕੀ ਰੇਟ ਰੂਟ ਪੈਂਦਾ ਦੂਰ ਨੇੜੇ?
ਇਹ ਜੀ ਅੱਡੋ ਅੱਡੀ ਆ, ਇਲਾਕੇ ਇਲਾਕੇ ਦੇ ਹਿਸਾਬ ਨਾਲ 800 ਤੋਂ ਸਟਾਰਟ ਹੋ ਕੇ 900 ਰੁਪਏ ਵੀ ਆ, ਬਾਟ ਦੇ ਹਿਸਾਬ ਨਾਲ ਪੈ ਜਾਂਦਾ ਜੀ।
ਕੁਇੰਟਲ?
ਹਾਂਜੀ ਹਾਂਜੀ, ਕੁਇੰਟਲ।
ਠੀਕ ਆ।
ਕਿਉਂ ਆਇਆ ਬਾਟ ਦੇ ਹਿਸਾਬ ਨਾਲ ਉਹ ਜਿਹਾ ਖਰਚਾ ਪੈ ਜਾਂਦਾ ਜੀ।
ਕਿੱਡੀ ਕੁ ਦੂਰ ਤੱਕ ਜਾ ਵੜਨੇ ਤੁਸੀਂ?
ਅਸੀਂ ਸਾਰਾ ਪੰਜਾਬ ਕਰ ਦਿੰਦੇ ਆ।
ਠੀਕ ਆ। ਜਿਹੜੀ ਠੀਕ ਆ।
ਹਰਿਆਣੇ ਵੀ ਚਲੇ ਜਾਂਦੇ ਆ। ਤੇ ਰਾਜਸਥਾਨ ਵੀ ਚਲੇ।
ਠੀਕ ਆ। ਜਿਹੜੀ ਅੱਜ ਲਾ ਰਹੇ, ਕਿਹੜਾ ਪਿੰਡ ਹੈ ਇਹ?
ਇਹ ਪਿੰਡ ਹੈ ਜੀ ਜੋਗਾ।
ਠੀਕ ਆ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਆ। ਇਹ ਬਾਈ ਦੇ ਫਾਰਮਾਂ ਚ ਲਾ ਰਹੇ ਹੋ?
ਹਾਂਜੀ ਹਾਂਜੀ, ਨਿਰਮਲ ਸਿੰਘ ਦੇ ਫਾਰਮ ਚ ਲਾ ਰਹੇ ਹਾਂ।
ਠੀਕ ਆ। ਲਓ ਭਰੋ ਭਰੋ ਬਾਈ, ਚੱਕੋ ਕਰਾ। ਲਓ ਲਓ ਜੀ, ਤੁਹਾਨੂੰ ਦਿਖਾ ਵੀ ਦਿੰਨਾ ਤੇ ਬਾਕੀ ਰਿਪੋਰਟ ਆਪਾਂ ਲਾ ਵੀ ਦੇਵਾਂਗੇ ਵੱਡੀ ਵੀਡੀਓ ਚ, ਕਿਉਂਕਿ ਇਹ ਵੱਡੀ ਵੀਡੀਓ। ਚੁਕਾਓ ਜੀ। ਲਓ ਜੀ, ਠੀਕ ਹੈ ਜੀ। ਬਾਈਆਂ ਦਾ ਪਿੰਡ ਲੋਟ ਵਧੀਆ ਲਾ ਰਿਹਾ ਜੋਗੇ ਮਾਨਸਾ ਜ਼ਿਲ੍ਹੇ 'ਚ। ਠੀਕ ਹੈ ਜੀ। ਤੇ ਅੱਜ ਤੁਹਾਨੂੰ ਬਾਈ ਮਾਲਕ ਨਾਲ ਵੀ ਗੱਲ ਕਰਾਂਗੇ ਜਿਹੜਾ ਲਵਾਉਂਦਾ ਵੀ ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਵਰਤਦੇ ਨੂੰ। ਠੀਕ ਹੈ ਜੀ। ਇਹ ਚੈੱਕ ਕਰ ਸਕਦੇ ਹੋ ਬਾਈ ਦਾ ਫਾਰਮ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਠੀਕ ਹੈ ਜੀ। ਇਹ ਫਾਰਮ ਚੈੱਕ ਕਰ ਸਕਦੇ ਹੋ। ਬਾਈ ਨਾਲ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ। ਲਓ ਜੀ, ਦੇਖ ਸਕਦਾ ਬਾਈ ਗਾਵਾਂ ਨੂੰ ਪਾਉਂਦਾ ਬਾਈ। ਇਹ ਬਾਈ ਕਹਿੰਦਾ ਆਪਣਾ ਲੈਬ ਤੋਂ ਪਾਸ ਵੀ ਆ, ਉਹ ਤੁਹਾਡੀ ਰਿਪੋਰਟ ਆਪਾਂ ਫੋਟੋ ਵਿੱਚ ਲਾ ਦਾਂਗੇ। ਠੀਕ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਵੀਰੇ ਆਪਣਾ?
ਨਾਮ ਨਿਰਮਲ ਹੈ ਵੀਰੇ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ ਆਪਣਾ।
ਠੀਕ ਆ। ਹਾਂਜੀ ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕਰਦੇ ਨੂੰ ਇਹ ਗਿੱਲਾ ਦਾਣਾ?
ਗਿੱਲਾ ਦਾਣਾ ਯੂਜ਼ ਕਰਦੇ ਨੂੰ ਹੋ ਗਏ ਬਈ 11 ਤੋਂ 12 ਮਹੀਨੇ ਹੋ ਗਏ।
ਠੀਕ ਆ।
ਹਾਂ, ਪਿਛਲੇ ਅਸੀਂ ਮੰਨੋ 11ਵੇਂ ਦਾ 10ਵੇਂ ਮਹੀਨੇ 'ਚ ਕੰਮ ਚਲਾਇਆ ਸੀਗਾ।
ਠੀਕ ਆ।
ਜੋ ਚਲਾਇਆ ਹੈਗਾ।
ਵੀ ਫਾਰਮ ਕਰਿਆ ਜਦੋਂ?
ਹਾਂ, ਜਦੋਂ ਫਾਰਮ ਕਰਿਆ 10ਵੇਂ ਮਹੀਨੇ 'ਚ ਚਲਾਇਆ ਸੀ। ਉਦੋਂ ਬਾਅਦ ਅਸੀਂ ਮਹੀਨਾ ਕੁ ਗੈਪ ਰੱਖਿਆ, ਉਦੋਂ ਚਾਰ ਸੀਗਾ। ਹੁਣ ਅਸੀਂ ਉਦੋਂ ਦੇ ਵੀ ਮੰਨ ਲਾ ਜਦੋਂ ਦੇ ਉਹ ਨਹੀਂ ਕਰਿਆ ਚਾਰ ਤੋਂ ਬਗੈਰ, ਹੁਣ ਅਸੀਂ ਗਿੱਲਾ ਦਾਣਾ ਵਰਤੀ ਜਾਂਦੇ ਆ।
ਹੂੰ ਹੂੰ ਹਾਂਜੀ।
ਉਹਦੇ ਬਰੋਬਰ ਵਾਂਗੂ ਰਿਜ਼ਲਟ ਆ ਵੀਰੇ ਦਾ।
ਠੀਕ ਆ।
ਹਾਂ, ਬਸ ਐਵੇਂ ਹੀ ਅਸੀਂ ਉੱਤੀ ਉਹ ਕਰ ਦਿੰਦੇ ਆ, ਸਿੱਟ ਦਿੰਦੇ ਆਂਗੇ।
ਠੀਕ ਆ।
ਸੰਨੀ ਰਲਾ ਇਹ ਪਾ ਦਿੰਦੇ ਆ ਵੀਰੇ 6 5 6 ਕਿਲੋ 7 ਕਿਲੋ, ਆਈਡੀਆ ਆ ਵੀ ਆਈਡੀਆ ਦਾ 6-7 ਕਿਲੋ ਦਾ ਪਾ ਦਿੰਦੇ ਆ ਵੀ 3, 3.5 ਕਿਲੋ ਉਸ ਵੇਲੇ, 3, 3.5 ਕਿਲੋ ਉਸ ਵੇਲੇ।
ਕਿੰਨਾ ਪਾਉਣਾ ਵੀਰੇ ਤੁਸੀਂ? ਤੇ ਦੁੱਧ ਦਾ ਫਰਕ ਪਿਆ ਕੁਛ?
ਹਾਂ, ਦੁੱਧ ਦਾ ਵੀ ਵਧੀਆ ਫਰਕ ਆ ਬਾਈ, ਤੇ ਫੈਂਟ ਵੀ ਵਧੀਆ ਆਉਂਦੀ, ਕੋਈ ਫੈਂਟ ਨਹੀਂ ਟੁੱਟਦੀ।
ਠੀਕ ਆ।
SNF ਠੀਕ ਆਉਂਦੀ ਹੈ।
ਕਿੰਨਾ ਡਰਮ ਆ ਵੀਰੇ ਭਰਾਉਣਾ?
ਇਹ ਚ ਪੈ ਜਾਂਦਾ ਬਾਈ 6 ਕੁਇੰਟਲ ਪੈ ਜਾਂਦਾ ਇਹ 'ਚ।
6 ਕੁਇੰਟਲ।
ਹਾਂ।
ਰਿਜ਼ਲਟ ਵਧੀਆ ਮਤਲਬ?
ਹਾਂ, ਰਿਜ਼ਲਟ ਪੂਰਾ ਵਧੀਆ ਹੈ।
ਠੀਕ ਆ। ਤੇ ਕਿੰਨੇ ਦਿਨ ਤੁਸੀਂ ਭਰਾ ਲੈਂਦੇ ਹੋ ਡਰਮ, ਕਿੰਨੇ ਦਿਨ ਖਾਲੀ ਹੁੰਦਾ ਤੁਹਾਡਾ ਇਹ?
ਇਹ ਬਾਈ ਹਫ਼ਤੇ ਤੋਂ ਆਉਂਦੇ, ਹਫ਼ਤੇ ਤੇ ਅਸੀਂ ਖਾਲੀ ਕਰ ਦਿੰਦੇ ਆ।
ਹਫ਼ਤੇ ਤੇ ਖਾਲੀ ਕਰ ਦਿੰਦੇ?
ਹਾਂ।
ਤੇ ਫੈਟ ਫੂਟ ਦਾ ਫਰਕ ਪੈਂਦਾ?
ਨਾ, ਫੈਂਟ ਦਾ ਕੋਈ ਫਰਕ ਨਹੀਂ ਬਈ, ਵਧੀਆ ਚੱਲਦੀ ਹੈ। ਜਿਵੇਂ ਪਹਿਲਾਂ 2, 4 ਤੇ ਚੱਲਦੀ ਸੀ, ਉਵੇਂ ਫੈਂਟ ਹੁਣ ਚੱਲਦੀ ਹੈ।
ਠੀਕ ਆ, ਵੀ ਘਟਦੀ ਵੱਧਦੀ ਨਹੀਂ ਹੈਗੀ?
ਨਾ, ਕੋਈ ਘਟਦੀ ਵੱਧਦੀ ਨਹੀਂ।
ਠੀਕ ਆ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਆਹ ਲਾ ਰਿਹਾ ਬਾਈ, ਤੇ ਬਾਈਆਂ ਦੇ ਨਾਲ ਜਰੂਰ ਕੰਟੈਕਟ ਕਰੋ ਭਰਾ। ਇਹ ਪਿੰਡ ਜੋਗੇ ਲਾ ਰਿਹਾ ਬਾਈ, ਹਨਾ, ਤੇ ਜ਼ਿਲ੍ਹਾ ਨੂੰ ਪੈਂਦਾ ਮਾਨਸਾ, ਬਾਈਆਂ ਦਾ ਏਰੀਆ ਹੈਗਾ ਲੁਧਿਆਣਾ ਲੋਟ ਬੱਤੀ। ਧੰਨਵਾਦ ਵੀਰੇ।
ਹਾਂ, ਠੀਕ ਹੈ, ਧੰਨਵਾਦ।
ਠੀਕ ਹੈ। ਲੋ ਵੀ ਕਿਸਾਨ ਵੀਰੋ, ਠੀਕ ਹੈ ਨਾ, ਇਹ ਲਾ ਰਿਹਾ ਬਾਈ ਜੋਗੇ ਅੱਜ, ਠੀਕ ਹੈ ਨਾ। ਬਾਈ ਜੀ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਤੇ ਤੁਸੀਂ ਚੈੱਕ ਕਰ ਸਕਦੇ ਆ। ਇੱਕ ਵਾਰ ਜ਼ਰੂਰ ਤੁਸੀਂ ਲੈ ਕੇ ਚੈੱਕ ਕਰੋ, ਠੀਕ ਹੈ ਨਾ, ਚਾਹੇ ਕੁਇੰਟਲ ਹੀ ਲੈ ਲਓ, ਤੇ ਠੀਕ ਹੈ ਨਾ, ਤੁਸੀਂ ਰਿਜ਼ਲਟ ਚੈੱਕ ਕਰ ਸਕਦੇ ਹੋ ਇਹਦਾ, ਤੇ ਬਹੁਤ ਵਧੀਆ ਰਿਜ਼ਲਟ ਆ, ਬਾਈ ਵੀ ਦੱਸ ਰਿਹਾ ਨਾ। ਤੇ ਬਾਈ ਜਿੰਨਾ ਮਰਜ਼ੀ ਲਹਾ ਸਕਦਾ ਅਗਲਾ?
ਹਾਂਜੀ, ਹਾਂਜੀ।
ਕਿੰਨਾ ਲਾ ਸਕਦੇ ਵੱਧ ਤੋਂ ਵੱਧ?
ਵੱਧ ਤੋਂ ਵੱਧ ਜੀ, ਜਿਵੇਂ ਹੁਣ ਨੇੜੇ ਆ, ਜਿਹੜਾ ਰੂਟ ਬਣਿਆ ਹੋਇਆ ਸਾਡਾ, ਉੱਥੇ ਤਾਂ ਚਾਹੇ ਅਗਲਾ ਕੁਆਂਟਲ ਵੀ ਲਹਾ ਲਵੇ।
ਠੀਕ ਆ।
ਪਰ ਸਪੈਸ਼ਲ ਜਾਣਾ ਥੋੜਾ ਜਿਹਾ ਔਖਾ ਹੈਗਾ।
ਠੀਕ ਆ ਜੀ, ਰੂਟ ਤੇ ਜਿਹੜੇ ਮੰਨ ਲਓ ਤੁਹਾਡੇ ਰੂਟ ਕਿਹੜੇ ਕਿਹੜੇ ਪਿੰਡਾਂ ਚ ਆਉਂਦੇ ਜ਼ਿਆਦਾ?
ਸਾਡਾ ਜੀ ਜਿਵੇਂ ਅੱਜ ਆ ਬੁੱਧਵਾਰ।
ਹਾਂਜੀ।
ਅੱਜ ਰੂਟ ਆ ਸਾਡਾ ਇੱਧਰ ਬਰਨਾਲਾ, ਮਾਨਸਾ ਜ਼ਿਲ੍ਹਾ ਸਾਰਾ।
ਠੀਕ ਆ।
ਤੇ ਜੁਮੇ ਨੂੰ ਹੋਊਗਾ ਸਾਡਾ ਬਠਿੰਡਾ ਜ਼ਿਲ੍ਹਾ ਜੀ।
ਠੀਕ ਆ।
ਸੋਮਵਾਰ ਨੂੰ ਫੇਰ ਬਰਨਾਲਾ ਜੀ।
ਓਕੇ।
ਐ ਅਲੱਗ-ਅਲੱਗ ਰੂਟ ਹੁੰਦੇ ਆ ਜੀ।
ਠੀਕ ਆ।
ਹਰਿਆਣੇ ਵੀ ਜਾਂਦੇ ਆ ਜੀ।
ਹਰਿਆਣੇ ਵੀ ਜਾਂਦੇ ਆ?
ਬਿਲਕੁਲ ਜੀ, ਬਿਲਕੁਲ।
ਵੀ ਤੁਹਾਡੇ ਨਾਲ ਕੰਟੈਕਟ ਕਰ ਲੇ ਬੰਦਾ?
ਹਾਂਜੀ, ਹਾਂਜੀ।
ਵੀ ਬਈ ਵੀ ਅੱਜ ਕਿਹੜਾ ਰੂਟ ਆ?
ਆਪਣੇ ਗੱਡੀਆਂ ਨੇ ਜੀ ਆਪਣੇ ਕੋਲ।
ਠੀਕ ਆ।
ਅੱਡੋ ਅੱਡੀ ਰੂਟਾਂ ਤੇ ਜਾਂਦੀਆਂ, ਲੋਕਲ ਵੀ ਰਹਿੰਦੀਆਂ ਨੇ।
ਠੀਕ ਆ।
ਤਕਰੀਬਨ ਆਲ ਪੰਜਾਬ ਹੀ ਕਰਦੇ ਆ ਸਰ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲੋ ਭਰਾ, ਬਾਈ ਨਾਲ ਵੀ ਆਪਾਂ ਗੱਲ ਕਰਾਤੀ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.